ਸੋ ਇੱਕ ਪਾਸੇ ਹੜ੍ਹ ਦੀ ਮਾਰ ਝੱਲ ਰਿਹਾ ਆ ਡੇਰਾ ਬਾਬਾ ਨਾਨਕ ਦਾ ਸਾਰਾ ਇਲਾਕਾ, ਤੇ ਉੱਤੋਂ ਇਸ ਵੇਲੇ ਇੱਥੇ ਖੜ੍ਹੇ ਆ ਤਾਂ ਮੀਂਹ ਫੇਰ ਸ਼ੁਰੂ ਹੋ ਗਿਆ ਤੇ ਇਹ ਬਾਈ ਹੁਣੀ ਆਪਣੇ ਘਰਾਂ ਚੋਂ ਵਾਪਸ ਆਏ ਆ। ਦੇਖੋ ਤੁਸੀਂ ਹਾਲਾਤ, ਕੱਪੜੇ ਦੱਸ ਰਹੇ ਆ ਕਿ ਹਾਲਾਤ ਕਿਹੋ ਜਿਹੇ ਆ। ਤੇ ਇਹਨਾਂ ਦੇ ਨਾਲ ਇਹਨਾਂ ਦੇ ਘਰ ਤੱਕ ਪਹੁੰਚ ਕਰਨ ਲੱਗੇ ਆ, ਜਿੱਥੇ ਕੋਈ ਵੀ ਸਮਾਨ ਨਹੀਂ ਬਚਿਆ। ਬਾਈ ਜੀ, ਤੁਸੀਂ ਘਰ ਜਾ ਕੇ ਆਏ ਆ ਹੁਣੇ ਹੁਣੇ।
ਹਾਂਜੀ।
ਕਿੱਦਾਂ ਦੇ ਹਾਲਾਤ ਆ ਘਰ ਦੇ?
ਬਾਈ ਜੀ, ਬਹੁਤ ਮਾੜੇ ਆ ਜੀ, ਬਚਿਆ ਹੀ ਕੁਝ ਨਹੀਂ ਆ ਭਾਜੀ। ਆਪਾਂ ਤਾਂ ਇਹ ਕਹਿਣ ਡੇ ਵੀ ਤੁਹਾਡਾ ਬਹੁਤ ਮਿਹਰਬਾਨੀ ਹੋਊਗੀ, ਸਾਡੇ ਨਾਲ ਚਲੋ ਜੀ, ਘਰ ਵੇਖੋ।
ਨਹੀਂ, ਆਪਾਂ ਨਾਲ ਚੱਲੇ ਆ ਬਾਈ ਜੀ।
ਚੀਜ਼ ਨਹੀਂ।
ਬਸ ਆਪੇ ਭਾਜੀ ਤੁਹਾਨੂੰ ਪਤਾ ਲੱਗ ਜਾਣਾ ਤੇ ਤੁਹਾਡੀਆਂ ਅੱਖਾਂ ਚੋਂ ਵੀ ਰੋਣਾ ਆ ਜਾਣਾ ਕਿ ਇਹਨਾਂ ਦਾ ਕੀ ਬਣਿਆ।
ਤੇ ਇਹ ਬਾਈ ਦਾ ਕੀ ਨਾਮ ਵੀਰੇ ਆਪਣਾ?
ਮਨਪ੍ਰੀਤ।
ਇਹ ਮਨਪ੍ਰੀਤ ਬਾਈ ਨੇ ਦੱਸਿਆ, ਪਿਤਾ ਜੀ ਸਿਰ ਤੇ ਨੇਗੇ, ਮਾਤਾ ਜੀ ਨੇ ਮਿਹਨਤ ਕਰਕੇ ਘਰ ਬਣਾਇਆ, ਸਮਾਨ ਸਾਰਾ ਡੁੱਬ ਗਿਆ। ਅੱਜ ਤੁਹਾਨੂੰ ਪਹਿਲਾਂ ਵੀ ਦਿਖਾਇਆ, ਆਹ ਰੋਡ ਤੇ ਆਹ ਮੀਂਹ ਪੈਣਾ ਸ਼ੁਰੂ ਹੋ ਗਿਆ, ਦੇਖ ਲਓ। ਤੇ ਆਹ ਰੋਡ ਤੇ ਛੋਟੇ ਛੋਟੇ ਬੱਚਿਆਂ ਦੇ ਨਾਲ ਜਿਹੜਾ ਗੁਜ਼ਾਰਾ ਕਰ ਰਹੇ ਆ। ਆਹ ਛੋਟੀ ਜਿਹੀ ਬੱਚੀ ਆ ਜਿਹਨੂੰ ਹੱਲੇ ਪਤਾ ਵੀ ਨਹੀਂ ਕਿ ਸਾਡੇ ਤੇ ਕਿੰਨੀ ਵੱਡੀ ਆਫਤ ਆਈ ਆ, ਤੇ ਐਸ ਤਰਪਾਲ ਦੇ ਥੱਲੇ ਅੱਜ ਆਪਣੇ ਪਰਿਵਾਰ ਦੇ ਨਾਲ ਗੁਜ਼ਾਰਾ ਕਰ ਰਹੀ ਆ। ਦੇਖ ਲਓ, ਇਹ ਛੋਟੀ ਜਿਹੀ ਬੱਚੀ ਜਿਹਨੂੰ ਹੱਲੇ ਕੁਛ ਨਹੀਂ ਪਤਾ ਇਸ ਦੁਨੀਆਦਾਰੀ ਦਾ, ਕਿੰਨੀ ਵੱਡੀ ਜਿਹੜੀ ਸਾਡੇ ਤੇ ਮੁਸੀਬਤ ਪਈ ਆ, ਉਹਦੇ ਬਾਰੇ ਕੁਛ ਨਹੀਂ ਪਤਾ। ਆਹ ਦੇਖੋ, ਸਾਰਾ ਪਰਿਵਾਰ ਇੱਥੇ ਹੀ ਬੈਠਾ ਆ ਜੀ। ਆਹ ਇੱਕ ਤਰਪਾਲ ਦਾ ਸਹਾਰਾ ਆ। ਜੇ ਮੀਂਹ ਤੇਜ਼ ਆਉਂਦਾ ਆ ਤਾਂ ਉਹਦੇ ਵਿੱਚ ਕਿੱਦਾਂ ਦੇ ਹਾਲਾਤ ਬਣਨੇ ਤੁਹਾਡੇ ਸਾਹਮਣੇ ਆ। ਇਹਨਾਂ ਦਾ ਸਾਰਾ ਮਾਲ ਡੰਗਰ ਵੀ ਇੱਥੇ ਬੰਨ੍ਹਿਆ ਹੋਇਆ ਆ। ਇਹ ਹਾਲਾਤ ਆ, ਬਾਈ ਹੁਣਾਂ ਦੇ ਨਾਲ ਇਹਨਾਂ ਦੇ ਘਰ ਚੱਲੇ ਆ। ਸੋ ਤੁਹਾਨੂੰ ਰਿਐਲਿਟੀ ਦਿਖਾਉਂਦੇ ਆ ਗਰਾਊਂਡ ਜ਼ੀਰੋ ਤੇ ਜਾ ਕੇ ਕਿ ਕੀ ਹਾਲਾਤ ਨੇ ਅੱਜ ਦੇ, ਜਿਹੜੇ ਅਸਲ ਦੇ ਵਿੱਚ ਵਾਕਈ ਹੜ੍ਹ ਦੀ ਮਾਰ ਝੱਲ ਰਹੇ ਲੋਕ ਆ। ਸੋ ਆਹ ਬਾਈ ਹੁਣਾਂ ਦੇ ਖੂਹ ਨੂੰ ਰਾਹ ਜਾਂਦਾ ਆ, ਸੜਕ ਦੇ ਉੱਪਰ ਪਾਣੀ ਹੈ ਤੇ ਬਾਈ ਹੁਣੀ ਦੱਸਦੇ ਜਿੱਦਣ ਪਾਣੀ ਆਇਆ ਆ, 8-8 ਫੁੱਟ ਪਾਣੀ ਸੀਗਾ, ਜਿਹਦੇ ਵਿੱਚੋਂ ਨਿਕਲ ਕੇ ਇਹ ਆ ਰਹੇ ਸੀ ਬਚ ਕੇ। ਸੋ ਸਾਹਮਣੇ ਟਰੈਕਟਰ ਬਾਈ ਹੁਣਾਂ ਦਾ ਹੀ ਜਿਹੜਾ ਫਸਿਆ ਹੋਇਆ ਪਲਟ ਗਿਆ ਸੀਗਾ ਤੇ ਉਹ ਖੜ੍ਹਾ ਹਾਲੇ ਤੱਕ। ਕਿੱਦਾਂ ਕਹਿੰਦੇ ਬਾਈ ਜੀ?
ਭਾਜੀ, ਇਹ ਟਰੈਕਟਰ ਦਿਖਦਾ ਨਹੀਂ ਸੀ।
ਅੱਛਾ ਜੀ, ਇੰਨਾ ਪਾਣੀ ਸੀਗਾ।
3 ਦਿਨ ਬਾਅਦ ਦਿਖਿਆ, ਇਹ ਤਾਇਆ ਜੀ ਦਾ ਬੇਟੇ ਦਾ ਟਰੈਕਟਰ ਆ।
ਅੱਛਾ ਜੀ।
ਉੱਥੋਂ ਘਰੋਂ ਨਿਕਲਿਆ, ਪਾਣੀ ਨੇ ਧੱਕ ਕੇ ਸੁੱਟਤਾ, ਮਸਾਂ ਬਚਿਆ ਉਹ। ਤੇ ਇਹ ਟਰੈਕਟਰ ਛਤਰੀ ਨਹੀਂ ਦਿਖਦੀ ਇਹਦੀ।
ਅੱਛਾ ਜੀ।
ਇੱਥੋਂ ਇੰਨਾ ਟਰੈਕਟਰ ਤੋਂ ਤਾਂ
ਤੇ ਆਹ ਟਰੈਕਟਰ ਜਿਹੜਾ, ਇਹਦੀ ਛਤਰੀ ਨਹੀਂ ਕਹਿੰਦੇ ਦਿਸਦੀ ਸੀਗੀ। ਉਹ ਆਹ ਸਭ ਮਾਰਕਿੰਗ ਲੱਗੀ ਹੋਈ ਆ, ਦੇਖੋ ਪੱਤਿਆਂ ਦੇ ਉੱਤੇ, ਆਹ ਦੇਖੋ ਪੱਤਿਆਂ ਦੇ ਉੱਤੇ ਮਿੱਟੀ ਜੰਮੀ ਹੋਈ ਆ, ਪਤਾ ਲੱਗਦਾ ਹੈ ਕਿੰਨਾ ਉੱਚਾ ਪਾਣੀ ਸੀ ਤੇ ਬੰਦਾ ਡੁੱਬਣ ਵਾਲਾ ਪਾਣੀ ਸੀ। ਆਹ ਦੇਖੋ, ਇਹ 8-8, 9-9 ਫੁੱਟ ਏਰੀਆ ਪਾਣੀ ਉੱਪਰ ਚੜ੍ਹਿਆ ਸੀਗਾ ਇਸ ਏਰੀਏ ਦੇ। ਆਹ ਦੇਖੋ ਪਾਣੀ, ਆਹ ਸਾਰੇ ਦਰਖਤਾਂ ਦੇ ਉੱਪਰ ਮਿੱਟੀ ਲੱਗੀ ਹੋਈ ਆ। ਇੱਥੋਂ ਪਤਾ ਲੱਗਦਾ ਕਿ ਪਾਣੀ ਦੀ ਜਿਹੜੀ ਉਚਾਈ ਸੀ ਉਹ ਕਿੰਨੀ ਜ਼ਿਆਦਾ ਸੀਗੀ। ਸੋ ਇਹ ਹਾਲਾਤ ਹੈ, ਚੱਲਦੇ ਆਂ ਬਾਈ ਹੁਣਾਂ ਦੇ ਘਰ, ਤੁਹਾਨੂੰ ਦਿਖਾਉਂਦੇ ਆਂ।
ਗਰਾਊਂਡ ਜ਼ੀਰੋ ਤੇ ਜਿਹੜੀ ਰਿਐਲਿਟੀ ਆ, ਅਸਲ ਦੇ ਵਿੱਚ ਜਿਹੜੇ ਲੋਕ ਵਾਕਈ ਹੜ੍ਹ ਪ੍ਰਭਾਵਿਤ ਹੋਏ ਆ ਤੇ ਰੋਡ ਤੇ ਜਿਹੜੇ ਬਹਿ ਕੇ ਸਿਰਫ ਲੰਗਰ ਇਕੱਠਾ ਕਰ ਰਹੇ ਆ, ਚਾਰਾ ਇਕੱਠਾ ਕਰ ਰਹੇ ਆ, ਸੋ ਪ੍ਰਮਾਤਮਾ ਦੇਖਦਾ ਆ ਉਹਨਾਂ ਨੂੰ, ਪ੍ਰਮਾਤਮਾ ਨੇ ਵੀ ਕਦੇ ਮਾਫ ਨਹੀਂ ਕਰਨਾ। ਮੇਰੇ ਨਾਲ ਆਪਣੇ ਸਿਮਰਨ ਵੀਰ ਆ। ਕਿਉਂ ਸਿਮਰਨ ਵੀਰ ਜੀ, ਕੀ ਕਹਿ ਰਹੇ ਹੋ?
ਬਹੁਤ ਜ਼ਿਆਦਾ ਇਹਨਾਂ ਲੋਕਾਂ ਨੂੰ ਵੈਸੇ ਭੰਡਿਆ ਜਾ ਰਿਹਾ ਹੈ ਕਿ ਇਹ ਸਮਾਨ ਜਾਂ ਰਾਸ਼ਨ ਇਕੱਠਾ ਕਰ ਰਹੇ ਨੇ, ਪਰ ਅਸਲ ਦੇ ਵਿੱਚ ਲੋਕਾਂ 'ਚ ਵਿਚਰ ਕੇ ਪਤਾ ਲੱਗਦਾ ਜਾਂ ਗਰਾਊਂਡ ਰਿਐਲਿਟੀ ਦੇਖ ਕੇ ਜਾਂ ਅਸਲ ਹਾਲਾਤ ਕੀ ਆ ਉਹ ਦੇਖ ਕੇ ਪਤਾ ਲੱਗਦਾ ਵੀ ਬਾਈ ਕਿੰਨਾ ਕੁ ਨੁਕਸਾਨ ਹੋਇਆ। ਇੰਟਰਵਿਊ ਮੇਰੀ ਤੁਸੀਂ ਦੇਖੀ ਹੋਣੀ ਆ, ਉਹਦੇ ਵਿੱਚ ਕਿੱਦਾਂ ਬਾਈ ਹੋਰੀ ਭਾਵੁਕ ਹੋ ਗਏ ਨੇ।
ਜੀ ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਈ ਜੀ।
ਤੇ ਚੱਲਦੇ ਆ।
ਮਿਹਰ ਕਰੇ ਪੰਜਾਬ, ਕੋਈ ਗੱਲ ਨਹੀਂ, ਫਿਰ ਮੀਂਹਾਂ ਤੇ ਹੋ ਜਾਊਗਾ।
ਜੀ ਬਿਲਕੁਲ, ਪੈਰਾਂ ਤੇ ਫੇਰ ਹੋ ਜਾਊਗਾ।
ਲੋਕ ਨੇ ਇਸ ਮਾੜੀ ਘੜੀ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਖੜੇ ਨੇ ਨਾ, ਇਹ ਲੋਕ ਕਦੇ ਨਹੀਂ ਭੁੱਲਣਗੇ ਤੇ ਲੋਕ ਹਮੇਸ਼ਾ ਯਾਦ ਰੱਖਣਗੇ।
ਬਿਲਕੁਲ ਬਾਈ ਜੀ, ਤੁਹਾਡੀ ਗੱਲ ਸਹੀ ਆ, ਬਹੁਤ ਵਧੀਆ ਗੱਲ ਹੈ। ਜਿਹਨਾਂ ਕਰਕੇ ਅੱਜ ਅਸੀਂ ਜਾਂ ਸਾਰਾ ਪੰਜਾਬ ਇਹਨਾਂ ਵੀਰਾਂ ਕਰਕੇ ਖੜਾ ਹੈ, ਇਹ ਕਦੀ ਭੁੱਲਣਗੇ ਨਹੀਂ। ਸੋ ਆਹ ਉਹ ਘਰ ਆ, ਘਰਾਂ ਦੀਆਂ ਕੰਧਾਂ ਤੇ ਨਿਸ਼ਾਨ ਛੱਡ ਗਿਆ ਹੜ੍ਹ। ਕਿੰਨਾ ਕਿੰਨਾ ਪਾਣੀ ਸੀ ਤੁਹਾਨੂੰ ਆਪੇ ਲੱਗ ਜਾਣਾ ਪਤਾ। ਕਿਹੜਾ ਜਿਹੜੇ ਕੰਧਾਂ ਆ ਉੱਤੇ ਨਿਸ਼ਾਨੀਆਂ ਲੱਗੀਆਂ ਹੋਈਆਂ ਆ। ਆਹ ਸਾਰਾ ਝੋਨਾ ਮਰ ਗਿਆ, ਦੇਖੋ ਦੂਰ ਦੂਰ ਤੱਕ ਝੋਨਾ ਦੀਂਹਦਾ ਆ, ਇਹਦਾ ਰੰਗ ਕਾਲਾ ਪੈ ਗਿਆ, ਦੇਖੋ ਰੰਗ ਬਦਲ ਗਿਆ। ਆਹ ਉਹ ਟਰੈਕਟਰ ਆ, ਜਦੋਂ ਬਾਈ ਹੁਣੀ ਜਾਨ ਬਚਾ ਕੇ ਇੱਥੋਂ ਨਿਕਲਣ ਲੱਗੇ ਆ ਤੇ ਇਹ ਟਰੈਕਟਰ ਪਲਟ ਗਿਆ ਤੇ ਇਹਦੀ ਛਤਰੀ ਨਜ਼ਰ ਨਹੀਂ ਆ ਰਹੀ ਸੀ। ਕਹਿੰਦੇ ਜਿੱਦਣ ਇਹ ਪਾਣੀ ਦਾ ਤੇਜ਼ ਵਹਾਅ ਆਇਆ। ਸੋ ਇਹ ਕਿੱਦਾਂ ਜਾਨ ਬਚਾਈ ਆ, ਇਹ ਇਹੀ ਲੋਕ ਜਾਣਦੇ ਨੇ। ਘਰਾਂ 'ਚ ਬੈਠ ਕੇ ਜਾਂ ਜਿਨ੍ਹਾਂ ਲਈ ਇਹ ਮਨੋਰੰਜਨ ਦੀ ਘੜੀ ਆ, ਉਹ ਲੋਕ ਘਰਾਂ 'ਚ ਹੀ ਰਹਿਣ। ਸੋ ਜਿਨ੍ਹਾਂ ਦਾ ਵਾਕਈ ਸੇਵਾ ਭਾਵਨਾ ਆ, ਉਹ ਇੱਥੇ ਪਹੁੰਚ ਰਹੇ ਆ। ਆਹ ਦੇਖੋ ਘਰਾਂ ਦੀਆਂ ਜਿਹੜੀਆਂ ਬਾਊਂਡਰੀ ਦੀ ਕੰਧ ਆ, ਇਹ ਕਿੰਨੀ ਕਿੰਨੀ ਗਿੱਲੀ ਹੋਈ ਆ ਬਾਊਂਡਰੀ ਪੂਰੀ। ਆਹ ਦੇਖੋ ਪਾਣੀ ਇਹਨਾਂ ਉੱਪਰ ਚੜ੍ਹਿਆ ਸੀਗਾ, ਆਹ ਨਿਸ਼ਾਨੀਆਂ ਛੱਡ ਗਿਆ ਆ। ਆਹ ਦੇਖੋ ਅੰਦਰ ਵੀ ਪਤਾ ਲੱਗਦਾ ਕਿ ਕਿੰਨਾ ਉੱਚਾ ਪਾਣੀ ਸੀ, 10-12 ਫੁੱਟ ਉਚਾਈ ਤੇ ਪਾਣੀ ਸੀਗਾ।
10-12 ਫੁੱਟ।
ਆਹ ਦੇਖੋ ਪੂਰੇ ਨਿਸ਼ਾਨ ਲੱਗੇ ਹੋਏ ਆ। ਆਹ ਦੇਖ ਲਓ, ਆਹ ਦੇਖ ਲਓ।
ਅੱਠ ਗਾਈਆਂ ਗਵਾਚੀਆਂ, ਅੱਠ ਗਾਈਆਂ।
ਆਹ ਲਓ ਜੀ, ਅੱਠ ਗਾਈਆਂ ਵੀਰ ਹੁਣੀ ਕਹਿੰਦੇ ਸਾਡੀਆਂ ਰੁੜ੍ਹ ਗਈਆਂ। ਤੇ ਕਿੰਨੀਆਂ ਤੂੜੀ ਕਿੰਨੀ ਸੀ ਵੀਰੇ?
80 ਟਰਾਲੀਆਂ, 80।
80 ਟਰਾਲੀਆਂ ਤੂੜੀ ਦੀਆਂ ਇਸ ਸ਼ੈੱਡ ਦੇ ਵਿੱਚ ਪਈਆਂ ਸੀਗੀਆਂ।
ਬਾਈ, ਤੁਹਾਡਾ ਘਰ ਅੱਗੇ ਹੈ ਜੀ?
ਅੱਗੋਂ ਪਛਾਣ ਨੂੰ ਆ ਜਾਂਦੇ ਆ।
ਬਾਈ ਜੀ ਹੋਰਾਂ ਦਾ ਘਰ ਕਿੱਥੇ?
ਇੱਥੋਂ ਸ਼ੁਰੂ ਹੋ ਜਾਂਦੇ ਆ।
ਤੋਂ ਪਹਿਲਾਂ ਉੱਥੋਂ ਇੱਧਰੋਂ ਆ ਜਾਂਦੇ ਬਾਈ। ਬਾਈ ਜੀ ਦੇ ਘਰ ਚੱਲੇ, ਬਾਈ ਮਨਪ੍ਰੀਤ। ਇੱਥੇ ਦੇਖੋ ਕਿੰਨੀ ਜ਼ਿਆਦਾ ਜਿਹੜੀ ਹੈ ਨਾ ਪਿਆਰ ਆ ਬਾਈ ਹੁਣਾਂ ਦੇ ਨਾਲ ਸਾਰੇ ਇੱਥੇ ਆਂਢ ਗੁਆਂਢ ਦਾ। ਉਹ ਕਹਿੰਦੇ ਇਸ ਵੀਰ ਨੂੰ ਸਭ ਤੋਂ ਵੱਧ ਲੋੜ ਹੈ, ਪਹਿਲਾਂ ਇਹਦਾ ਘਰ ਦਿਖਾਓ ਜਾ ਕੇ, ਇਹਦੀ ਮਦਦ ਕਰਨੀ ਬਹੁਤ ਜ਼ਰੂਰੀ ਆ। ਆਹ ਉਹ ਘਰ ਆ, ਡੇਰਿਆਂ ਤੇ ਲੋਕ ਰਹਿੰਦੇ ਆ। ਮੀਂਹ ਫੇਰ ਸ਼ੁਰੂ ਹੋ ਗਿਆ। ਹਾਲਾਤ ਦੇਖੋ ਤੁਸੀਂ ਕੀ ਆ, ਅਲਮਾਰੀਆਂ ਘਰਾਂ ਦੇ ਬਾਹਰ ਕੱਢ ਕੇ ਰੱਖੀਆਂ ਹੋਈਆਂ। ਬਹੁਤ ਵੱਡਾ ਜਿਗਰਾ ਦਿੱਤਾ ਮਹਾਰਾਜ ਨੇ ਪੰਜਾਬ ਨੂੰ। ਜਿੰਨੀ ਵਾਰ ਵੀ ਚਾਹੇ ਉਹ ਕੁਦਰਤੀ ਮਾਰ ਹੋਵੇ, ਚਾਹੇ ਕੋਈ ਬਾਹਰੀ ਤਾਕਤਾਂ ਹੋਣ, ਚਾਹੇ ਸਰਕਾਰਾਂ ਹੋਣ, ਹਰ ਵਾਰੀ ਢਾਹ ਲਾਉਣ ਨੂੰ ਤਿਆਰ ਰਹਿੰਦੇ ਪੰਜਾਬ ਨੂੰ, ਪਰ ਪੰਜਾਬ ਫੇਰ ਖੜਾ ਹੋ ਜਾਂਦਾ ਆ। ਆਹ ਦੇਖੋ ਕੋਠੀਆਂ ਮਹਿਲਾਂ ਦੇ ਵਿੱਚੋਂ ਨਿਕਲ ਕੇ ਅੱਜ ਲੋਕ ਬਾਹਰ ਰਹਿਣ ਲਈ ਮਜਬੂਰ ਨੇ। ਆਹ ਦੇਖੋ, ਮਹਿੰਗੇ ਭਾਅ ਦੀਆਂ ਮਸ਼ੀਨਾਂ ਕੱਪੜੇ ਧੋਣ ਵਾਲੀਆਂ ਮਿੱਟੀ ਨਾਲ ਮਿੱਟੀ ਹੋ ਗਈਆਂ। ਆਹ ਸਫਾਈਆਂ ਚੱਲ ਰਹੀਆਂ ਘਰਾਂ ਦੇ ਵਿੱਚ। ਆਹ ਦੇਖ ਲਓ, ਆਹ ਮੋਟਰਸਾਈਕਲ, ਸਕੂਟਰ ਪਾਣੀ ਨਾਲ ਡੁੱਬੇ ਹੋਏ ਸੀ, ਜਿਹੜੇ ਹੁਣ ਕੱਢੇ ਗਏ ਆ, ਸਫਾਈ ਕਰ ਰਹੇ ਆ। ਤੇ ਆਹ ਪਾਣੀ ਖੜ੍ਹ ਗਿਆ ਨਾ ਬਾਈ ਜੀ, ਉਹਦੇ ਕਰਕੇ ਬਦਬੂ ਆ ਰਹੀ ਆ ਪਾਣੀ ਦੀ, ਬਿਮਾਰੀਆਂ ਫੈਲ ਰਹੀਆਂ ਆ। ਇਹ ਆ ਰਿਐਲਿਟੀ, ਗਰਾਊਂਡ ਜ਼ੀਰੋ। ਆਹ ਦੇਖੋ ਪਾਣੀ ਜਿਹੜਾ ਮੀਂਹ ਆ ਫੇਰ ਸ਼ੁਰੂ ਹੋ ਗਿਆ ਆ। ਤੇ ਇਹ 30 ਤਰੀਕ ਆ ਜੀ ਅੱਜ, 30 ਅਗਸਤ, ਜਦੋਂ ਇਹ ਤੁਸੀਂ ਵੀਡੀਓ ਬਣ ਰਹੀ ਆ ਤੇ ਤੁਸੀਂ ਤਾਜ਼ਾ ਹਾਲਾਤ ਦੇਖ ਰਹੇ ਆ। ਤੇ ਪ੍ਰਸ਼ਾਸਨ ਵੱਲੋਂ ਫੇਰ ਤੋਂ ਵਾਰਨਿੰਗ ਦੇ ਦਿੱਤੀ ਗਈ ਆ, ਪਾਣੀ ਹੋਰ ਵੱਧ ਸਕਦਾ ਆ, ਕਿਉਂਕਿ ਪਿੱਛੇ ਮੀਂਹ ਨਹੀਂ ਹਟ ਰਿਹਾ। ਸੋ ਬਾਈ ਜੀ, ਆਪਾਂ ਵੀਰ ਮਨਪ੍ਰੀਤ ਦੇ ਨਾਲ ਉਹਦੇ ਘਰ ਵਿਖੇ ਪਹੁੰਚੇ ਆ। ਸੋ ਤੁਹਾਨੂੰ ਦਿਖਾਉਂਦੇ ਆ, ਦੇਖੋ ਹਾਲਾਤ, ਹੱਲੇ ਵੀ ਗੋਡੇ ਗੋਡੇ ਪਾਣੀ ਆ ਤੇ ਬਾਈ ਦਾ ਇੱਕੋ ਇੱਕ ਕਮਰਾ ਆ, ਸਭ ਤੋਂ ਵੱਧ ਮਾਰ ਇਸ ਭਰਾ ਨੂੰ ਪਈ ਆ। ਆਹ ਤੁਹਾਨੂੰ ਹਾਲਾਤ ਦਿਖਾਉਂਦੇ ਆ। ਤੇ ਆਹ ਦੇਖੋ ਪਾਣੀ ਤੁਹਾਨੂੰ ਦਿਖਦਾ ਹੈ, ਨਾਲ ਮੇਰੇ ਸਿਮਰਨ ਵੀਰ ਆ ਆਪਣੇ ਢਿੱਲੋਂ ਸਾਹਿਬ। ਤੇ ਆਹ ਹਾਲਾਤ ਨੇ, ਆਹ ਬਾਈ ਦਾ ਇੱਕੋ ਇੱਕ ਕਮਰਾ ਆ ਜਿਹਦੇ ਵਿੱਚ ਕੁਝ ਵੀ ਨਹੀਂ ਬਚਿਆ। ਚਾਬੀ ਲੈ ਕੇ ਹੁਣ ਤੁਹਾਨੂੰ ਅੰਦਰ ਦੇ ਹਾਲਾਤ ਦਿਖਾਉਂਦੇ ਆ। ਦੇਖੋ ਪਾਣੀ ਆ, ਤੁਸੀਂ ਹਿਸਾਬ ਲਾ ਲਓ ਕਿ ਆਹ ਮਿੱਟੀ ਜਿਹੜੀ ਆ, ਦੇਖੋ ਕਿੱਥੇ ਤੱਕ ਚੜ੍ਹੀ ਹੋਈ ਆ। ਸੱਤ ਅੱਠ ਪੌਡੇ ਜਿਹੜੇ ਆ ਮਿੱਟੀ ਨਾਲ ਭਰੇ ਪਏ ਆ ਜਿੱਥੇ ਤੱਕ ਪਾਣੀ ਸੀਗਾ। ਸੋ ਆਹ ਬਾਈ ਹੁਣੀ ਨਾਲ ਆਏ ਨਾ, ਸਾਰਿਆਂ ਦੀਆਂ ਲਾਗੇ ਲਾਗੇ ਘਰ ਆ। ਤੇ ਆਹ ਨਿਸ਼ਾਨ ਆ ਜੀ, ਆਹ ਦੇਖੋ, ਆਹ ਤੂੜੀ ਜਿੱਥੇ ਤੱਕ ਚੜ੍ਹੀ ਹੋਈ ਆ, ਤੁਹਾਨੂੰ ਦਿਖਾਉਂਦੇ ਲਾਗੇ ਜਾ ਕੇ। ਆਹ 12 ਤੋਂ 15 ਫੁੱਟ ਪਾਣੀ ਜਿਹੜਾ ਆ ਇੱਥੇ ਆਇਆ ਸੀ ਤੇ ਕਿੱਦਾਂ ਜਾਨ ਬਚੀ ਹੈ ਇਹਨਾਂ ਭਰਾਵਾਂ ਦੀ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਇਹ ਆ ਜੀ ਗਰਾਊਂਡ ਜ਼ੀਰੋ ਤੇ ਉਹ ਰਿਪੋਰਟ ਤੁਸੀਂ ਉਹ ਲੋਕ ਦੇਖ ਰਹੇ ਜਿਨ੍ਹਾਂ ਨੇ ਵਾਕਈ ਹੜ੍ਹ ਦੀ ਮਾਰ ਝੱਲੀ ਆ ਤੇ ਜਿਨ੍ਹਾਂ ਨੂੰ ਲੋੜ ਆ। ਆਹ ਦੇਖੋ ਕਿੱਦਾਂ, ਆਹ ਦੇਖੋ, ਆਹ ਮਕਾਨ ਬੈਠਣਗੇ, ਕਿਉਂਕਿ ਜਿੱਥੇ ਜਿੱਥੇ ਪੈਰ ਰੱਖਦੇ ਆ ਮਿੱਟੀ ਬੈਠ ਰਹੀ ਹੈ ਥੱਲੇ ਨੂੰ, ਕਿਉਂਕਿ ਅੱਜ ਕਿੰਨੇ ਦਿਨ ਹੋ ਗਏ ਬਾਈ ਜੀ ਖੜ੍ਹੇ ਨੂੰ ਪਾਣੀ ਨੂੰ?
ਇਹ ਤਾਂ ਭਾਜੀ ਮੀਂਹ ਦਾ ਖਰਾਬ ਮਹੀਨਾ ਹੀ ਹੋਇਆ।
ਮਹੀਨਾ ਹੋ ਚੱਲਾ ਤੇ ਅੱਜ ਜਦੋਂ ਆਪਾਂ ਪੈਰ ਰੱਖਦੇ ਆ ਬਹਿੰਦੀ ਆ ਮਿੱਟੀ। ਤੇ ਇਹ ਨੀਹਾਂ ਕਿੱਦਾਂ ਬਚਣਗੀਆਂ ਅੱਗੇ? ਵੀਰ ਦਾ ਘਰ ਬਹੁਤ ਪੁਰਾਣਾ ਆ। ਦੇਖੋ, ਆਹ ਇੱਕੋ ਇੱਕ ਕਮਰਾ ਬਾਈ ਮਨਪ੍ਰੀਤ ਕੋਲ ਆ ਜੀ। ਤੇ ਆਹ ਹਾਲਾਤ ਆ ਜਿਹੜੇ ਤੁਸੀਂ ਇਸ ਵੇਲੇ ਦੇਖ ਰਹੇ ਹੋ। ਸੋ ਬਾਈ ਹੁਣੀ ਚਾਬੀ ਲੈ ਕੇ ਆਏ ਆ ਮਨਪ੍ਰੀਤ ਵੀਰ, ਤੁਹਾਨੂੰ ਅੰਦਰ ਦੇ ਹਾਲਾਤ ਦਿਖਾਉਂਦੇ ਆ। ਆਹ ਵਾ ਜੀ ਅੰਦਰ ਦੇ ਹਾਲਾਤ। ਓਏ ਹੋਏ ਹੋਏ। ਆਹ ਵਾ ਜੀ ਅੰਦਰ ਦੇ ਹਾਲਾਤ, ਬਿਲਕੁਲ ਘਾਣੀ ਹੋਈ ਪਈ ਆ ਤੇ ਬਿਲਕੁਲ ਬਦਬੂ ਆ ਰਹੀ ਆ। ਆਹ ਦੇਖੋ ਨਿਸ਼ਾਨ, ਆਹ ਇੰਨਾ ਇੰਨਾ ਪਾਣੀ ਸੀ, ਇਹ 10 ਤੋਂ 12 ਫੁੱਟ ਆ ਤੇ ਬਾਈ ਦਾ ਸਾਰਾ ਦੇਖੋ ਸਮਾਨ ਜਿਹੜਾ ਨਾ ਉਹ ਮੂਧਾ ਹੋਇਆ ਪਿਆ। ਦੇਖੋ ਬੈੱਡ, ਤੇ ਪੈਰ ਜਦੋਂ ਰੱਖਦੇ ਆ, ਆਹ ਦੇਖੋ, ਤੁਹਾਨੂੰ ਦਿਖਾਈਏ, ਪੈਰ ਥੱਲੇ ਧੱਸਦਾ ਜਾਂਦਾ। ਆਹ ਦੇਖੋ, ਆਹ ਬਾਈ ਦਾ ਸਾਰਾ ਆਹ ਕਿਚਨ ਦਾ ਸਮਾਨ ਪਿਆ ਆ, ਕੋਈ ਭਾਂਡਾ ਨਹੀਂ ਬਚਿਆ, ਕੋਈ ਬੈੱਡ ਨਹੀਂ ਬਚਿਆ, ਪਾਉਣ ਵਾਲੇ ਕੱਪੜੇ ਤੱਕ ਆਹ ਦੇਖੋ ਲਿਬੜੇ ਪਏ ਟੰਗੇ, ਓਦਾਂ ਈ ਕੀਲੀਆਂ ਨਾਲ ਰਹਿ ਗਏ। ਆਹ ਦੇਖੋ, ਆਹ ਜੀ ਨਿਸ਼ਾਨ ਆ, ਆਹ ਲੈਵਲ ਆ ਚੁਗਾਠ ਦਾ, ਤੇ ਉਹ ਤੋਂ ਸਿਰਫ 4 ਇੰਚ ਥੱਲੇ ਆ ਆਹ ਜਿਹੜਾ ਪਾਣੀ ਦਾ ਲੈਵਲ ਸੀਗਾ। ਹਰ ਚੀਜ਼ ਤੇ ਉੱਪਰੋਂ ਵੀ ਚੋਂਦਾ ਮਕਾਨ ਬਾਈ ਦਾ। ਦੇਖੋ ਤੁਸੀਂ ਹਾਲਾਤ, ਤੁਹਾਡਾ ਮਨ ਆਪ ਹੀ ਗੱਚ ਭਰਨਾ ਆ ਕਿ ਯਾਰ ਸਾਰੀ ਉਮਰ ਦੀ ਕੀਤੀ ਹੋਈ ਕਮਾਈ। ਆਹ ਦੇਖੋ ਕੱਪੜੇ ਆ ਬਾਈ ਦਾ, ਯਾਰ ਮਨ ਸਾਡਾ ਵੀ ਭਰਦਾ। ਬਾਈ ਹੌਸਲਾ ਰੱਖ, ਇਹ ਪੰਜਾਬ ਆ, ਇਹ ਪੰਜਾਬ ਆ, ਪੰਜਾਬ ਇਹ ਤੁਹਾਡੇ ਨਾਲ ਖੜ੍ਹਾ ਹੋਊਗਾ ਓਸੇ ਤਰ੍ਹਾਂ। ਹਾਂ, ਰੋਣਾ ਨਹੀਂਗਾ ਬਿਲਕੁਲ। ਤੁਹਾਡੇ ਨਾਲ ਆ, ਤੁਹਾਡੇ ਵੀਰ ਆ, ਤੁਹਾਡੇ ਤੱਕ ਤਾਂ ਹੀ ਆਏ ਆ ਤਾਂ ਕਿ ਅਸਲ 'ਚ ਲੋਕ ਆਪਣੀ ਸਿੱਖ ਕੌਮ ਸੇਵਾ ਕਰਨ ਵਾਲੀ ਬਹੁਤ ਆ, ਕਿਉਂ ਬਾਈ ਜੀ? ਪਰ ਅਸਲ ਵਿੱਚ ਸੇਵਾ ਪਹੁੰਚਦੀ ਨਹੀਂ ਕਈ ਵਾਰੀ ਕਿੱਥੇ ਲੋੜ ਆ। ਆਹ ਲੋੜ ਦਿਖਾਉਣ ਆਏ ਆ। ਇਹ ਬਾਈ ਆ ਜਿਹੜੇ ਲੋਕ ਹੜ੍ਹ ਪ੍ਰਭਾਵਿਤ ਆ, ਜਿਨ੍ਹਾਂ ਨੂੰ ਆਉਣ ਤੋਂ ਬਾਅਦ ਜਦੋਂ ਇਹ ਪਾਣੀ ਉੱਤਰ ਜਾਣੇ ਆ, ਕਿਉਂ ਬਾਈ ਜੀ, ਇਦਾਂ ਹੀ ਆ, ਪਾਣੀ ਉੱਤਰ ਜਾਣੇ, ਇਹਨਾਂ ਨੂੰ ਹਰ ਚੀਜ਼ ਦੀ ਲੋੜ ਪੈਣੀ ਆ। ਉਹਦੇ ਵਿੱਚ ਇਹਨਾਂ ਦੇ ਘਰ ਤੋਂ ਲਾ ਕੇ ਰਾਸ਼ਨ, ਇਹਨਾਂ ਦਾ ਕੱਪੜੇ ਤੱਕ, ਤੇ ਆਪਾਂ ਉਸ ਚੀਜ਼ ਲਈ ਤਿਆਰ ਬਰ ਤਿਆਰ ਰਹੀਏ। ਇਹ ਹਾਲਾਤ ਆ ਬਈ ਅੱਜ ਦੇ ਜਿਹੜੇ ਤਾਜ਼ਾ ਤੁਹਾਨੂੰ ਦਿਖਾ ਰਹੇ ਆ, ਇਹ ਡੇਰਾ ਬਾਬਾ ਨਾਨਕ ਦੇ ਹਾਲਾਤ ਆ। ਬੈੱਡ ਮੂਧੇ ਪਏ ਹੋਏ ਆ ਬਿਲਕੁਲ, ਤੇ ਬਿਲਕੁਲ 8-8, 9-9 ਫੁੱਟ ਐਸ ਸਾਬਣ ਤੋਂ ਸਿਰਫ ਇੰਨਾ ਨੀਵਾਂ ਪਾਣੀ ਜਿਹੜਾ ਇਹਨਾਂ ਘਰਾਂ ਦੇ ਵਿੱਚ ਆ ਗਿਆ ਸੀਗਾ। ਸੋ ਹਾਲਾਤ ਆ, ਸਿੱਖ ਕੌਮ ਨੂੰ ਬੇਨਤੀ ਆ, ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ, ਆਪਾਂ ਆਪਣਿਆਂ ਲਈ ਹਮੇਸ਼ਾ ਖੜ੍ਹਦੇ ਆ। ਬਾਈ ਜੀ, ਕੀ ਮੰਗ ਕਰਦੇ ਜਿਹੜੇ ਵੀਡੀਓ ਦੇਖ ਰਹੇ ਆ?
ਮੰਗ ਇਹੋ ਹੈ ਜੀ, ਸਾਡੀ ਮਦਦ ਕੀਤੀ ਜਾਏ, ਸਾਨੂੰ ਰਾਸ਼ਨ ਪਾਣੀ ਦਿੱਤਾ ਜਾਏ, ਚਲੋ ਘਰ ਆ ਕੇ ਵੇਖਣ ਜੀ। ਤੇ ਕੋਈ ਲੀੜਾ ਨਹੀਂ, ਕੋਈ ਕੁਝ ਨਹੀਂ ਜੀ। ਸਾਡੀ ਮਦਦ ਆ, ਉੱਤੋਂ ਵੀ ਡਰ ਰਹਿੰਦਾ ਜੀ, ਆਹ ਚੋਣ ਡੇ ਆ ਜੀ, ਪਤਾ ਨਹੀਂ ਕਦੋਂ ਡਿੱਗ ਪੈਣੇ। ਦੂਜੇ ਕਮਰਾ, ਇੱਕ ਦੋ ਹੀ ਕਮਰੇ ਆ ਜੀ, ਉਹਦੇ ਵੀ ਬਾਲੇ ਟੁੱਟੇ ਆ, ਉਹ ਤੇ ਇਦਾਂ ਹੀ ਆ। ਹੋਰ ਆਹ ਇੱਕੋ ਬੈੱਡ ਹੀ ਜੀ, ਇਹਦੀ ਮੰਮੀ ਹੋਣਾਂ ਨੇ ਜੋ ਤੇ ਬਣਾਇਆ।
ਪਹਿਲਾਂ ਦਾ ਬਣਿਆ ਉਹੀ ਸੀ।
ਹਾਂਜੀ, ਉਹੀ।
ਅੱਜ ਉਹ ਵੀ ਸਾਡੇ ਪੱਲੇ ਨਹੀਂ।
ਉਹ ਵੀ ਨਹੀਂ ਰਹਿਣੇ ਜੀ, ਸੋਚੋ ਤੇ ਕੀ ਕਰਾਂਗੇ।
ਬਾਈ ਕੋਈ ਨਹੀਂ, ਹੌਸਲਾ ਨਾ ਹਾਰੋ। ਇਹ ਪੰਜਾਬ ਆ, ਇਹ ਵਸਦਾ ਗੁਰਾਂ ਦੇ ਨਾਂ ਤੇ ਆਪਾਂ ਕਹਿੰਦੇ ਆ, ਗੁਰੂ ਸਾਹਿਬ ਕਿਰਪਾ ਕਰਨਗੇ। ਇਹ ਸਾਰਾ ਪੰਜਾਬ ਤੁਹਾਡੇ ਨਾਲ ਆ। ਤੁਸੀਂ ਆਪਣਾ ਕੋਈ ਫੋਨ ਨੰਬਰ ਬੋਲੋ, ਜੇ ਕਿਸੇ ਨੇ ਸੇਵਾ ਕਰਨੀ ਆ, ਮੈਂ ਚਾਹੁੰਦਾ ਡਾਇਰੈਕਟ ਸੇਵਾ ਕਰਨ, ਇਹੋ ਜਿਹੇ ਪਰਿਵਾਰਾਂ ਦੀ ਸੇਵਾ ਕਰਨ ਜਿਹੜੇ ਵਾਕਈ ਲੋੜਵੰਦ ਆ। ਜਦੋਂ ਤੁਸੀਂ ਰਾਸ਼ਨ ਲੈ ਕੇ ਆਉਂਦੇ ਆ, ਬਹੁਤ ਸਾਰੇ ਲੋਕ ਤੁਹਾਨੂੰ ਰੋਡ ਤੇ ਬੈਠੇ ਦਿਸਣਗੇ, ਉਹਨਾਂ ਵਿੱਚ ਬਹੁਤ ਪਰਿਵਾਰ ਉਹ ਹੁੰਦੇ ਜਿਹੜੇ ਹੜ੍ਹ ਵਿੱਚ ਇਦਾਂ ਪ੍ਰਭਾਵਿਤ ਨਹੀਂ ਹੋਏ ਹੁੰਦੇ। ਅੱਜ ਵੀ ਕੈਮਰਾਮੈਨ ਖੜ੍ਹਾ, ਗੋਡੇ ਗੋਡੇ ਪਾਣੀ ਹੈ ਜਿੱਥੇ ਖੜ੍ਹੇ, ਤੇ ਬਾਰਿਸ਼ ਉੱਪਰੋਂ ਫੇਰ ਹੋਣ ਲੱਗ ਪਈ ਆ। ਇਹ ਕੱਚਾ ਕੋਠਾ ਜੇ ਪਾਣੀ ਉੱਤਰ ਵੀ ਜਾਂਦਾ, ਕਦੋਂ ਡਿੱਗ ਪੈਣਾ ਬਾਈ ਦਾ ਕੁਛ ਨਹੀਂ ਪਤਾ। ਤੇ ਨੰਬਰ ਅਸੀਂ ਦੇ ਰਹੇ ਹਾਂ ਬਾਈ ਜੀ ਦਾ, ਤੁਸੀਂ ਨੋਟ ਕਰ ਲਿਓ, ਸਿੱਧੀ ਸੇਵਾ ਕਰੋ, ਕਿਸੇ ਦੇ ਥਰੂ ਨਾ ਕਰਿਓ। ਬਾਈ ਜੀ, ਨੰਬਰ ਬੋਲੋ ਆਪਣਾ।
8437305766, 8437305766।
ਸੋ ਇਹ ਬਾਈ ਜੀ ਦਾ ਨੰਬਰ ਆ, ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਨੇ ਆ ਕੇ ਕੋਈ ਸੇਵਾ ਕਰਨੀ ਤਾਂ ਉਹ ਵੀ ਕਰ ਸਕਦੇ ਹੋ। ਸੋ ਇਹੋ ਜਿਹੇ ਪਰਿਵਾਰਾਂ ਦੀ ਸੇਵਾ ਕਰਿਓ, ਇਹ ਨਾ ਹੋਵੇ ਤੁਸੀਂ ਆਪਣਾ ਦਸਵੰਧ ਕੱਢ ਕੇ ਸੇਵਾ ਕਰਨ ਤੁਰੋ ਤਾਂ ਉਹ ਸੇਵਾ ਤੁਹਾਡੀ ਥਾਂ ਨਾ ਪਵੇ। ਇੰਨੀ ਕੁ ਬੇਨਤੀ ਆ। ਸੋ ਤੁਸੀਂ ਇਸ ਜੋ ਹੜ੍ਹ ਪ੍ਰਭਾਵਿਤ ਏਰੀਆ, ਇੱਥੇ ਕੀ ਵਿਚਾਰ ਰੱਖਦੇ ਹੋ, ਸਰਕਾਰ ਤੇ ਕੀ ਤੁਹਾਡੇ ਕਮੈਂਟ ਨੇ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।